ਆਹ ਉਹ ਬੰਦਾ ਜਿੱਤ ਗਿਆ ਯਾਰ।
ਜੇ ਰੌਲਾ ਪਾਉਣਾ, ਤੁਸੀਂ ਦੋਨੋਂ ਬੰਦੇ ਬੋਲੋਗੇ, ਤੁਹਾਡਾ ਬਾਹਰਲਾ ਵਿਚਲਾ ਬੰਦਾ ਕੋਈ ਨਹੀਂ ਬੋਲੂਗਾ। ਠੀਕ ਹੈ, ਤੁਸੀਂ ਕੈਪਟਨ ਹੋ ਦੋਨੋਂ।
ਵੀਰ ਬਣ ਕੇ ਇੱਧਰ ਕੋਈ ਨਾ ਖੜੋ ਯਾਰ, ਮੰਨ ਲਿਆ ਕਰੋ ਬਸ ਇੰਨੀ। ਉਹ ਪਹਿਲੇ ਪਾਸੇ ਪਾ ਲਓ, ਉਰਲੇ ਪਾਸੇ ਕਰੀ ਨਾ ਕੋਈ, ਪਹਿਲੇ ਪਾਸੇ ਖੜਦੇ ਨੇ ਸਾਰੇ।
ਹੈਲੋ, ਹਾਂਜੀ ਬਈ, ਸਤਿ ਸ੍ਰੀ ਅਕਾਲ। ਅੱਜ ਪਿੰਡ ਪਹੁੰਚਿਆ ਗੁੜਥੜੀ ਦੇ ਵਿੱਚ, ਜਿੱਥੇ ਕਿ 3-4 ਦਿਨਾਂ ਦਾ ਟੂਰਨਾਮੈਂਟ ਚੱਲ ਰਿਹਾ ਫੁੱਟਬਾਲ ਦਾ। ਅੱਜ ਲਾਸਟ ਦਿਨ ਆ, semi final match, final match ਕਰਵਾਇਆ ਜਾ ਰਿਹਾ ਤੇ ਅੱਜ ਰੱਸਾ ਕੱਸੀ ਦੇ ਮੈਚ ਕਰਵਾਏ ਜਾਣਗੇ। ਇਹ ਮੈਚ ਆਪਾਂ ਦੇਖਦੇ ਹੁੰਦੇ ਸੀਗੇ 2003, 4, 5 ਚ ਦੇਖੇ ਸੀਗੇ। ਅੱਜ ਪਿੰਡ ਗੁੜਥੜੀ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਮੈਚ ਪਿੰਡ ਦੇ ਵਾਰਡ ਦੇ ਹਿਸਾਬ ਨਾਲ ਕਰਵਾਏ ਜਾਣਗੇ, ਜਿੱਥੇ ਕਿ ਪਿੰਡ ਦੀਆਂ ਦੋ ਤਿੰਨ ਟੀਮਾਂ ਬਣ ਗਈਆਂ ਤੇ ਗਰਾਊਂਡ ਵਾਹਿਆ ਗਿਆ ਹੈਗਾ।
ਇੱਧਰਲਾ ਬੈਠਣਾ ਲਾਈਨ ਤੋਂ ਪਰਾਂ।
ਪਿੰਡ ਦੇ ਲੋਕ ਆ ਬਾਈ ਆ ਗਿਆ ਸਾਡਾ। ਤੇ ਦੋ ਤਿੰਨ ਟੀਮਾਂ ਬਣ ਗਈਆਂ, ਗਰਾਊਂਡ ਤਿਆਰ ਕਰਤਾ। ਸਾਰੇ ਲੋਕ ਮੈਚ ਦੇਖਣ ਨੂੰ ਪੂਰੇ ਉਤਸ਼ਾਹ ਨੇ ਤੇ ਲੋਕਾਂ ਨੇ ਆਪਦੀਆਂ ਜਗ੍ਹਾ ਮੱਲ ਲਈਆਂ। ਅੱਜ ਦੇਖਣ ਨੂੰ ਮਿਲਣਗੇ, ਜਿਹਦੇ ਪੱਟਾਂ 'ਚ ਜਾਨ ਹੋਊਗੀ ਲੈ ਜੂ ਖਿੱਚ ਕੇ। ਬਹੁਤ ਟਾਈਮ ਬਾਅਦ ਦੇਖਣ ਨੂੰ ਮੈਚ ਮਿਲਣਗੇ ਅੱਜ। ਤੇ
ਰਿਕਾਰਡਿੰਗ ਨਹੀਂ ਹੁੰਦੀ ਉਹ ਚ।
ਆਏ ਚ ਕਰਾਂਗੇ ਜੀ ਵੀਡੀਓ ਬਣਾ ਕੇ। ਸੈਂਟਰ ਲਾਈਨ ਦੀ ਕਲੀ ਪਾਈ ਜਾ ਰਹੀ ਆ। ਇਹ ਤੋਂ ਬਾਅਦ ਦੇਖੋ ਟੀਮ ਕਿਹੜੀ ਆਉਂਦੀ ਹੈ ਜੀ। ਕਿੰਨੀਆਂ ਟੀਮਾਂ ਬਾਈ? ਦੋ ਹੀ ਟੀਮਾਂ ਬਸ। ਨਾਲੇ ਕਹਿੰਦੇ ਵਾਰਡਾਂ ਦੇ ਹਿਸਾਬ ਨਾਲ ਆ। ਹੋ ਗਏ ਗੱਲ। ਅੱਜ ਫਾਈਨਲ ਆ ਗਿਆ ਦੂਜਾ ਗਾ?
ਲਾਸਟ ਵਾਰ ਇੱਕ ਟੀਮ ਹੀ ਖਿੱਚਣੀ ਹੈ, ਜਿਹੜੀ ਖਿੱਚ ਕੇ ਲੈ ਕੇ ਗਈ।
ਠੀਕ ਆ ਬਾਈ ਜੀ। ਇਧਰੋਂ ਵਧੀਆ ਬਣਦੀ ਆ। ਓਏ ਹੋਰੀ ਹਰੀ ਰੱਸੀ ਉਹਦੀ।
ਦੇਖੀ ਜਾਂਦੇ ਆ।
ਹਾਂ।
ਆ ਗਈਆਂ ਟੀਮਾਂ।
ਹਾਂ, ਰੱਸੇ ਨੂੰ ਸੈਂਟਰ ਲਾਈਨ ਤੇ ਧਰ ਦਿੱਤਾ ਗਿਆ। ਇਹ ਬਾਈ ਵਰਗੇ ਇੱਧਰ ਆ ਟੀਮ ਆ ਬਾਈ ਦੀ, ਤੇ ਇੱਕ ਟੀਮ ਉਧਰਲੀ ਸਾਈਡ ਆ ਗਈ। ਪਿੰਡ ਦੇ ਦੋ ਬਾੜਾਂ ਦਾ ਮੁਕਾਬਲਾ ਹੈਗਾ, ਦੇਖੋ ਕਿਹੜੀ ਟੀਮ ਬਾਜੀ ਮਾਰਦੀ ਆ। ਇਹ ਫਾਈਨਲ ਮੈਚ ਹੈਗਾ, ਕੁਛ ਕੁ ਮੈਚ ਕੱਲ ਕਰਵਾ ਦਿੱਤੇ ਗਏ ਨੇਗੇ। ਕਿੰਨੀਆਂ ਟੀਮਾਂ ਸੀ ਬਾਜੀ? ਪਿੰਡ ਦਾ ਹੀ ਆ?
ਨਾ, ਬਾਹਰੋਂ ਆ।
ਉਹ ਕਹਿੰਦਾ ਪਿੰਡ ਦਾ ਯਾਰ। ਤੁਸੀਂ ਐਂ ਨਾ ਕਰੋ ਯਾਰ, ਤੁਸੀਂ ਉਲਝਾ ਪਾ ਰਹੇ ਹੋ।
ਚਾਰ ਟੀਮਾਂ ਨੇ।
ਚਾਰ ਟੀਮਾਂ ਹੀ ਆ।
ਚਾਰ ਮੈਚ ਸੀ, ਅੱਠ ਟੀਮਾਂ ਸੀ।
ਓਕੇ।
ਡਿੱਗੋ ਪਾਓ, ਲੇਟੋ, ਕੁਛ ਮਰਜ਼ੀ ਕਰੋ, ਠੀਕ ਹੈ? ਉਹ ਇਧਰਲੀ ਲਾਈਨ ਕ੍ਰਾਸ ਹੋ ਗਈ, ਇੱਧਰਲੀ ਹੋ ਗਈ, ਠੀਕ ਆ?
ਬਾ ਉਹ ਬੰਦਾ ਜਿੱਤ ਗਿਆ ਯਾਰ।
ਜੇ ਰੌਲਾ ਪਾਉਣਾ, ਤੁਸੀਂ ਦੋਨੋਂ ਬੰਦੇ ਬੋਲੋਗੇ, ਤੁਹਾਡਾ ਬਾਹਰਲਾ ਵਿਚਲਾ ਬੰਦਾ ਕੋਈ ਨਹੀਂ ਬੋਲੂਗਾ, ਠੀਕ ਆ? ਤੁਸੀਂ ਕੈਪਟਨ ਹੋ ਦੋਨੋਂ ਟੀਮਾਂ ਦੇ।
ਦੁਬਾਰੇ ਦੁਬਾਰੇ ਫੇਰ ਬੋਲਦੇ, ਲਾਈਵ ਚੱਲ ਰਿਹਾ।
ਠੀਕ ਆ ਵੀਰੇ? ਹਾਂ, ਲੇਟੋ, ਉਹ ਗੋਡੇ ਲੱਗਣ।
ਦੋ ਵਾਰੀ ਚ, ਤਿੰਨ ਚੋਂ ਦੋ ਵਾਰੀ, ਇੱਕ ਇੱਕ ਵਾਰੀ।
ਜੇ ਇੱਕ ਵਾਰੀ ਅਸੀਂ ਖਿੱਚ ਲਿਆ, ਇੱਕ ਵਾਰੀ ਤੁਸੀਂ ਖਿੱਚ ਲਿਆ, ਫਿਰ ਤੀਜੀ ਵਾਰੀ ਹੋਊਗਾ ਜਿਹੜਾ ਦੋ ਵਾਰੀ।
ਨਹੀਂ, ਜੇ ਸੋਨੂੰ ਹੁਣ ਠੀਕ ਲੱਗਦਾ ਕਿ ਜਿਵੇਂ ਮਰਜ਼ੀ।
ਨਾ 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 ਨਾ, ਤਿੰਨ ਵਾਰੀ ਖਿੱਚਣਾ ਹੈ। ਰੱਸਾ ਤਿੰਨ ਵਾਰੀ।
ਜੇ ਤਾਂ ਇੱਕ ਬੰਦੇ
ਤਿੰਨ ਰਾਉਂਡ ਨੇ, ਜਿਹੜੇ ਪਹਿਲੇ ਦੋ ਜਿੱਤ ਗਏ ਉਹ ਜਿੱਤ ਗਏ।
ਗਿਆ, ਜੇ ਇੱਕ ਇੱਕ ਹੋ ਗਿਆ ਫਿਰ ਤੀਜਾ ਵੀ ਪਊ।
ਹਾਂ, ਠੀਕ ਹੈ।
ਤੇ ਤੀਜਾ ਤਾਂ ਪਊਗਾ ਆਟੋਮੈਟਿਕ ਹੀ ਤਾਂ।
ਲੜਨਾ ਨਹੀਂ, ਬੋਲਣਾ ਨਹੀਂ, ਕੂਕ ਨਹੀਂ ਮਾਰਨੀ, ਠੀਕ ਹੈ?
ਸਹੀ ਨਹੀਂ ਤੇਰਾ
ਕੂਕਾਂ ਤਾਂ ਬਾਹਰ ਵੀ ਬਥੇਰੇ ਨੇ ਮਾਰਨ ਵਾਲੇ।
ਹਾਂ।
ਦੱਸੋ ਬਾਈ ਆਪਦੇ ਆਪਦੇ ਬੰਦਿਆਂ ਨੂੰ। ਠੀਕ ਆ, ਆਪਦੀ ਟੀਮ ਨੂੰ।
ਦੋਨੇ ਟੀਮਾਂ ਤਿਆਰ ਹੋ ਚੁੱਕੀਆਂ ਨੇ ਤੇ ਇੱਧਰ ਪਿੰਡ ਦੀ ਟੀਮਾਂ ਨੇ। ਇੱਕ ਬਾਈ ਆ ਸੀ ਇੱਧਰ।
ਆ ਵੀ 10 ਨੇ।
ਦੋਨੇ ਪਾਸੇ 10-10 ਪਲੇਅਰ ਲਾਏ ਨੇ, ਇੱਧਰ ਵੀ 10, ਇੱਧਰ ਵੀ 10।
ਖੜਾ ਹੋ ਜਾ ਬਾਈ, ਪਿੱਛੇ ਹੋ ਜਾਓ। ਚੱਲ ਬਾਈ, ਉਹ ਪਿੱਛੇ।
ਦੇਖੋ, ਲਾਈਵ ਚਲਾਈ ਬੈਠਾ।
ਆਹ ਲਾਈਵ ਚੱਲਦਾ, ਕੋਈ ਚੱਕਰ ਨਹੀਂ, ਕੋਈ ਹੱਥ ਵੀ ਪਾਊਗਾ, ਕੋਈ ਹੋਊਗਾ। ਅੱਜ ਦਾ ਡਿੱਗੇ ਕੁਛ ਹੋਵੇ ਯਾਰ, ਚਾਹੇ ਜੋ ਮਰਜ਼ੀ, ਜਿਹੜਾ ਲੈ ਗਿਆ ਲੈ ਗਿਆ।
ਲਓ ਵੀਰੋ, ਮੈਚ ਸਟਾਰਟ ਹੋਣ ਚੁੱਕੇ ਲੱਗਿਆ। ਪਹਿਲਾ ਰੂਲ ਦੱਸ ਚੁੱਕੇ ਨੇ, ਕੋਈ ਮਰਜ਼ੀ ਹੋਵੇ ਲੇਟੋ, ਕੋਈ ਮਰਜ਼ੀ ਕਰੋ, ਨੱਪ ਕੇ ਰੱਖੋ। ਤੇ ਲਓ ਜੀ, ਹੋ ਗਿਆ ਸਟਾਰਟ ਮੈਚ। ਦੋਨੇ ਟੀਮਾਂ ਵੱਲੋਂ ਪੂਰਾ ਜ਼ੋਰ ਲੱਗ ਰਿਹਾ। ਇਹਦਾ ਲੱਸੀ ਜਮਾ ਸੈਂਟਰ ਲਾਈਨ ਤੇ ਹੀ ਹੈ, ਨਾ ਇੱਧਰ ਨਾ ਉੱਧਰ। ਪੈ ਗਿਆ ਝੂਟਾ। ਇਹ ਲਾ ਲੀਆਂ ਆਡਾਂ। ਲੈ ਗਏ, ਲੈ ਗਏ, ਖਿੱਚ ਕੇ ਲੈ ਗਏ, ਲੈ ਗਏ ਮੁੰਡੇ, ਲੈ ਗਏ। ਪਹਿਲਾ ਰਾਉਂਡ ਆ ਟੀਮ ਜਿੱਤ ਚੁੱਕੀ ਆ। ਤਿੰਨ ਰਾਉਂਡ ਹੋਣਗੇ। ਪਹਿਲਾ ਰਾਉਂਡ ਇਧਰ ਟੀਮ ਨੇ ਜਿੱਤ ਲਿਆ। ਲੈ ਵੀ ਮੇਰੇ ਮਿੱਤਰੋ, ਦੂਜਾ ਰਾਉਂਡ ਸ਼ੁਰੂ ਹੋਊਗਾ। ਜਿਹੜਾ ਤਿੰਨ ਰਾਉਂਡ ਜਿੱਤਦਾ ਹੈਗਾ, ਉਹ ਟੀਮ ਵਿਨ ਹੈ। ਲਓ ਜੀ, ਦੂਜਾ ਰਾਉਂਡ ਸਟਾਰਟ ਹੋਣਾ ਹੈਗਾ, ਕਲੀ ਪਾਈ ਜਾ ਰਹੀ ਆ। ਤੇ ਪਹਿਲਾ ਰਾਉਂਡ ਬਾਈ ਕਿਹੜੀ ਟੀਮ ਦਾ?
ਪਹਿਲਾ ਰਾਉਂਡ 5 ਨੰਬਰ ਵਾਰਡ ਲੈ ਗਈ ਬਾਈ।
ਠੀਕ ਆ।
ਹਾਂ।
ਤੇ ਇਹ ਦੂਜੀ ਕਿਹੜੀ ਆ?
ਉਹ 4 ਨੰਬਰ, 4 ਵਾਰਡ ਬੀ ਹੈ।
ਠੀਕ ਹੈ।
ਹਾਂ।
ਠੀਕ ਹੈ, ਉਹ 5 ਦੇ ਆ।
ਉਹ 5 ਵਾਰਡ ਹੈ।
5 ਵਾਲੇ ਜਿੱਤ ਗਏ ਪਹਿਲਾਂ।
5 ਵਾਲੇ ਪਹਿਲਾ ਵਾਰ ਉਹ ਜਿੱਤ ਗਏ।
ਲਓ ਜੀ, ਦੂਜਾ ਰਾਉਂਡ ਸਟਾਰਟ ਹੋਣ ਲੱਗਿਆ। ਪਹਿਲੇ ਰਾਉਂਡ ਦੇ ਵਿੱਚ 5 ਨੰਬਰ ਵਾਰਡ ਦੀ ਟੀਮ ਜਿੱਤ ਚੁੱਕੀ ਆ ਤੇ ਸੈਕੰਡ ਰਾਉਂਡ, ਇਹ ਮੈਚ 4 ਨੰਬਰ ਵਾਰਡ ਤੇ ਬੀ ਤੇ 5 ਨੰਬਰ ਵਾਰਡ ਦਾ ਮੈਚ ਆ।
ਰੱਸਾ ਢਿੱਲਾ ਕਰ ਦੋ ਬਾਈ। ਬਾਈ, ਛੱਡ ਦੋ ਰੱਸਾ। ਲਓ ਜੀ, ਵਿਸਲ ਵੱਲ। ਲਓ ਜੀ, ਸੈਕਿੰਡ ਰਾਊਂਡ ਸਟਾਰਟ। ਤੁਰੋ ਤੁਰੋ ਨਾਲ ਹੁੰਦਾ ਪਿੱਛੇ ਨੂੰ। ਲੈ ਪੈ ਗਿਆ ਝੂਟਾ। ਲੈ ਗਏ। ਕੰਮ ਹੋ ਗਿਆ ਬੱਬਾ ਤੇ। ਓ ਬਾਈ, ਪਿੱਛੇ ਹੋ ਜਾ। ਕੰਮ ਆ ਗਿਆ ਪੂਰਾ। ਕਾਲੂ ਬੋਲਦਾ। ਹਾਂ।
ਆ ਰਹਿ ਗਿਆ, ਇੰਨਾ ਕੱਚ ਰਹਿੰਦੀ ਆ। ਲੈ ਗਏ, ਲੈ ਗਏ। ਇੰਨਾ ਕੁ ਫਰਕ ਰਹਿੰਦਾ, ਲੈ ਗਾ। ਉਧਰ ਵੀ ਨੱਪ ਕੇ ਬਹਿ ਗਏ ਮੁੰਡੇ। ਲੈ ਗਏ, ਲੈ ਗਏ। ਪਿੰਡ ਦੇ ਲੋਕ ਤੇ ਆਏ ਖੜੇ ਜਮਾ। ਇੰਨਾ ਕੱਚ ਹੈ।
ਝੂਟਾ ਮਾਰ ਦੋ।
ਲੈ ਗਏ, ਲੈ ਗਏ ਮੁੰਡੇ। ਲਓ ਵੀ, 1-1 ਬਰਾਬਰ ਹੋ ਗਿਆ। ਦੋਨਾਂ ਟੀਮਾਂ ਇੱਕ ਇੱਕ ਮੈਚ ਮਤਲਬ ਜਿੱਤ ਚੁੱਕੀਆਂ ਨੇ ਤੇ ਹੁਣ ਸੈਕੰਡ ਰਾਉਂਡ ਸੀਗਾ, ਇਹ ਸੈਕੰਡ ਰਾਉਂਡ ਜਿੱਤ ਗਈ 4 ਨੰਬਰ ਬੀ ਤੇ ਇੱਕ ਇੱਕ ਰਾਉਂਡ ਬਰਾਬਰ ਹੋ ਗਏ ਤੇ ਹੁਣ ਥਰਡ ਰਾਉਂਡ ਹੋਣਾ। ਲਓ ਜੀ, ਇੱਕ ਟੀਮ ਆ ਚੁੱਕੀ ਆ ਤੇ ਲਓ ਜੀ, ਦੋਨੇ ਟੀਮਾਂ ਆ ਚੁੱਕੀਆਂ ਨੇ। ਲੋਕ ਵੀ ਪੱਬਾਂ ਤੇ ਹੋ ਗਏ।
ਝੋਟੇ ਆ ਝੋਟੇ, ਇਹੀ ਗੱਲ ਨਹੀਂ।
ਇਧਰ 5 ਨੰਬਰ ਵਾਰਡ ਵਾਲੇ ਤੇ ਇਧਰ 4 ਨੰਬਰ ਵਾਰਡ ਵਾਲੇ, ਦੋਨਾਂ ਨੇ ਇੱਕ ਇੱਕ ਮੈਚ ਜਿੱਤ ਚੁੱਕੇ ਨੇ। ਤੇ ਲਓ ਜੀ, ਥਰਡ ਰਾਉਂਡ ਸਟਾਰਟ ਹੋ ਚੁੱਕਿਆ ਹੈਗਾ ਤੇ ਦੋਨੇ ਟੀਮਾਂ ਇੱਕ ਇੱਕ ਪੁਆਇੰਟ ਜਿੱਤੀਆਂ ਹੋਈਆਂ ਨੇਗੀਆਂ। ਹਾਂਜੀ, ਦੋਨੇ ਟੀਮਾਂ ਆ ਚੁੱਕੀਆਂ ਨੇ ਗਰਾਊਂਡ 'ਚ ਤੇ ਦੋਨੇ ਟੀਮਾਂ ਇੱਕ ਇੱਕ ਰਾਉਂਡ ਜਿੱਤੀਆਂ ਹੋਈਆਂ ਨੇਗੀਆਂ ਤੇ ਥਰਡ ਰਾਉਂਡ ਤੇ ਫਾਈਨਲ ਰਾਉਂਡ ਆ। ਜਿਹੜੀ ਟੀਮ ਇਹ ਮੈਚ ਰਾਉਂਡ ਜਿੱਤਦੀ ਆ, ਉਹ ਫਸਟ ਆ ਤੇ ਦੂਜੀ ਸੈਕੰਡ। ਤੇ ਟੀਮਾਂ ਦੋਨੇ ਖੜ ਚੁੱਕੀਆਂ ਨੇ, ਲੋਕ ਬੈਠੇ ਨੇ। ਬਾਈ ਉਹਦੇ ਬਾਈ ਦਾ ਸਿਰਾ ਲਾਈ ਜਾਂਦਾ ਹੈਗਾ। ਹਾਂ, ਬਾਈ ਨੇ ਸਿਰੇ ਹੀ ਲਾਤਾ।
ਸਾਰੇ ਗੇੜਾ ਦੇ ਕਰਕੇ ਮੂਹਰੇ ਆਉ ਘੋੜੇ ਦਾ ਲੰਮ ਜਿਹੜਾ ਉਰੇ ਆਇਆ।
ਬਾਈ ਨੇ ਤਾਂ ਗਾਲ ਹੀ ਕੱਢਤੀ। ਦੇਖੋ ਬਾਈ ਕਿਹੜਾ ਆਉਂਦਾ ਹੈਗਾ, ਕਿਹਨੂੰ ਮਨਜ਼ੂਰ ਆ। ਫਾਈਨਲ ਤੇ ਲਾਸਟ ਰਾਉਂਡ। ਆਹ ਰਾਉਂਡ ਦੇ ਵਿੱਚ ਪੈਣਾ ਗਾ ਤਾਂ। ਦੇਖੋ, ਆਹ ਪਾਸੇ ਦੇ ਵਿੱਚ ਥੋੜੀ ਬਰਕਤ ਹੈ। ਪਿਛਲੇ ਇੱਧਰਲੀ ਟੀਮ ਵੀ ਆਹ ਰਾਉਂਡ ਦੇ ਪਾਸੇ ਜਿੱਤੀ ਸੀਗੀ ਤੇ ਉਹ ਟੀਮ ਵੀ ਇੱਧਰ ਪਾਸੇ ਜਿੱਤੀ ਆ। ਲਓ ਜੀ, ਸਟਾਰਟ ਹੋਣ ਲੱਗਿਆ। ਰੈਫਰੀ ਦੇ ਡਿਸੀਜਨ, ਫੈਸਲੇ ਤੇ ਸਟਾਰਟ ਕੀਤਾ ਜਾਊਗਾ। ਲਓ ਜੀ, ਇਹ ਸਟਾਰਟ। ਲੈ ਮੁੰਡੇ ਲਿਆਂਦੇ ਆ ਖਿੱਚ ਕੇ। ਲਓ ਜੀ, ਮੁੰਡੇ ਲੈ ਗਏ ਖਿੱਚ ਕੇ। ਲਓ ਜੀ, ਇੰਨਾ ਕੁ ਬੈਠਾ।
ਉਧਰ ਰੱਸਾ ਨੱਪ ਕੇ ਬੈਠੇ। ਬਸ ਇੰਨਾ ਕੁ ਫਰਕ ਰਹਿ ਗਿਆ। ਲੈ ਗਏ, ਲੈ ਗਏ। ਇੰਨਾ ਫਰਕ ਆ। ਲਓ ਵੀ, ਮੁੰਡੇ ਜਿੱਤ ਚੁੱਕੇ ਨੇ। ਪੂਰਾ ਜਿੱਤ ਦਾ ਮਾਹੌਲ ਆ।